ਆਪਾਂ ਨੂੰ ਬਾਈ ਮਿਲੇ ਸੀਗੇ ਤੇ ਬਾਈ ਲਿਖਦੇ ਬਹੁਤ ਸੋਹਣਾ ਗਾ ਤੇ ਬਾਈ ਗਾਉਂਦੇ ਵੀ ਬਹੁਤ ਸੋਹਣਾ। ਤੇ ਬਾਈ, ਤੁਸੀਂ ਕਿੰਨੇ ਗਾਣੇ ਲਿਖੇ ਪਏ ਹਾਲੇ ਤੱਕ?
ਮੇਰੇ ਕੋਲੇ ਹੈਗਾ ਜੀ ਕਮ ਸੇ ਕਮ 1000 ਤੋਂ ਉੱਪਰ ਉੱਪਰ ਗਾਣਾ ਪਿਆ, ਜਿਹਦੇ ਵਿੱਚੋਂ 19 ਗਾਣੇ ਮੇਰੇ YouTube ਤੇ ਮਤਲਬ ਅੱਛਾ ਰਿਸਪੌਂਸ ਮਿਲ ਰਿਹਾ ਸੰਗਤ ਦਾ। ਸੋ ਘਰ ਦੇ ਹਾਲਾਤ ਗਰੀਬੀ ਕਾਰਨ ਤੁਸੀਂ ਦੇਖ ਸਕਦੇ ਹੋ ਮੇਰੇ ਪਹਿਰਾਵੇ ਤੋਂ, ਇੱਥੋਂ ਹੀ ਪਹਿਚਾਣ ਆ ਸਕਦੀ ਵੀ ਬੰਦਾ ਕਿਸ ਲੈਵਲ ਦਾ ਹੈਗਾ। ਬਾਕੀ ਮੇਰਾ ਨਿਊ Song ਆ ਰਿਹਾ ਜੀ ਫੈਰ। ਹਾਂਜੀ। ਤੇ ਸਪੋਰਟ ਕਰਿਓ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।
ਕੋਈ ਗੱਲ ਨਹੀਂ ਜੀ। ਬਾਕੀ ਬਾਈ ਤੁਸੀਂ ਲਾਈਕ ਵਗੈਰਾ ਸਾਰਾ, ਕਮੈਂਟ ਵਗੈਰਾ, ਸਬਸਕ੍ਰਾਈਬ ਕਰ ਲਓ ਬਾਈ ਦੇ ਚੈਨਲ ਨੂੰ। ਪਾ ਦਾਂਗੇ ਆਪਾਂ ਬਾਈ ਦਾ ਗਾਣਾ ਪਾ ਦਾਂਗੇ। ਬਾਈ, ਤੁਹਾਡੀ ਗਾਣਾ ਦਾ ਨਾਮ ਕੀ ਹੈ?
ਫੈਰ।
ਫਾਇਰ।
ਹਾਂਜੀ।
ਤੇ YouTube ਤੇ ਸਰਚ ਕਰਕੇ ਵੇਖ ਲਿਓ, ਲਾਈਕ ਵਗੈਰਾ ਕਰ ਦਿਓ, ਕਮੈਂਟ ਵਗੈਰਾ ਕਰ ਦਿਓ। ਤੇ ਬਾਕੀ ਬਾਈ ਦੋ ਲਫ਼ਜ਼ ਗਾ ਕੇ ਦਿਖਾਉਣਗੇ। ਹਾਂਜੀ, ਕੋਈ।
ਜ਼ਰੂਰ ਜੀ, ਜ਼ਰੂਰ। ਹੋ ਚਿੱਟਾ ਕੁੜਤਾ ਬਲੈਕ ਬੰਨ੍ਹੇ ਪੱਗ ਨੀ, ਪੁੱਤ ਸੰਧਵਾਂ ਦਾ ਚੱਕੀ ਫਿਰੇ ਅੱਗ ਨੀ। ਚਿੱਟਾ ਕੁੜਤਾ ਬਲੈਕ ਬੰਨ੍ਹੇ ਪੱਗ ਨੀ, ਪੁੱਤ ਸੰਧਵਾਂ ਦਾ ਚੱਕੀ ਫਿਰੇ ਅੱਗ ਨੀ। ਇੱਕ ਤੇਰਾ ਸਾਥ ਚਾਹੀਦਾ, ਬਾਕੀ ਦੁਨੀਆ ਨੂੰ ਛੱਡ ਤੂੰ ਪਰੇ। ਉਹ ਫੈਰ ਵੱਜੇ ਜੱਟ ਪਰਵਾਹ ਨੀ ਕਰਦਾ, ਫਿਰ ਤੂੰ ਕਾਹਤੋਂ ਜੱਟੀਏ ਡਰੇ।
ਠੀਕ ਹੈ ਯਾਰ।
ਫੈਰ ਵੱਜੇ ਜੱਟ ਪਰਵਾਹ ਨੀ ਕਰਦਾ, ਫਿਰ ਤੂੰ ਕਾਹਤੋਂ ਜੱਟੀਏ ਡਰੇ।
ਬਹੁਤ ਸੋਹਣਾ ਬਾਈ, ਬਹੁਤ ਸੋਹਣਾ।